ਹਾਂਜੀ ਸਿਮਰਨ ਜੀ, ਤੇ ਪਰ ਇਹ ਦੇਖ ਰਿਹਾ ਕਿ ਲੰਮੇ ਸਮੇਂ ਤੋਂ ਤੁਹਾਡਾ ਜਿਹੜਾ SRAN IMMIGRATION ਆ, ਬਹੁਤ ਵਧੀਆ ਸਕਸੈਸਫੁਲ ਤਰੀਕੇ ਦੇ ਨਾਲ ਚੱਲ ਰਿਹਾ। ਸਟੂਡੈਂਟਾਂ ਨੂੰ ਕਿਹੜੀ ਅਸੀਂ ਆਸ ਦੇ ਸਕਦੇ ਹਾਂ ਕਿ ਹਜੇ ਵੀ ਜਿਹੜੇ ਵੀਜ਼ੇ ਉਹ ਨਹੀਂ ਰੁਕੇ, ਔਰ ਕੀ ਤੁਸੀਂ ਨਵਾਂ ਲੈ ਕੇ ਆਏ ਹੋ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਸਾਨੂੰ ਹਰੇਕ ਚੀਜ਼ ਦੀ ਸਹੀ ਨੌਲੇਜ ਦੇਣ ਲਈ ਪਹਿਲ ਦੇ ਆਧਾਰ 'ਤੇ ਸਾਨੂੰ ਕੈਮਰੇ ਸਾਹਮਣੇ ਲੈ ਕੇ ਆਉਂਦੇ ਆ ਅਤੇ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ। ਐਕਚੁਅਲੀ ਸਰ ਵੀ ਅੱਜ ਕੱਲ੍ਹ ਵੀਜ਼ੇ 'ਤੇ ਕੋਈ ਰੋਕ ਨਹੀਂ ਲੱਗੀ ਗੀ। ਵੀਜ਼ੇ ਕੈਨੇਡਾ ਦੇ ਵਧੀਆ ਆਈ ਜਾਂਦੇ ਆ, ਵਧੀਆ ਸਕਸੈਸ ਰੇਟ ਆ। ਐਕਚੁਅਲੀ ਪ੍ਰੋਬਲਮ ਇੱਥੇ ਆ ਗਈ ਵੀ ਫੀਸਾਂ ਜ਼ਿਆਦਾ ਵਧਣ ਦੇ ਕਾਰਨ ਬੱਚਿਆਂ ਤੋਂ ਫੀਸਾਂ ਪੇ ਨਹੀਂ ਹੋ ਰਹੀਆਂ। ਇੱਕ ਪਲੱਸ 2 ਵਾਲੇ ਬੱਚੇ ਜਿਹੜੇ ਆਪਣਾ ਵਿਆਹ ਕਰਾ ਕੇ ਮੁੰਡੇ ਜਾਂ ਕੁੜੀਆਂ ਆਪਣਾ ਸਪਾਊਸ ਨਾਲ ਲੈ ਕੇ ਚਲੇ ਜਾਂਦੇ ਸੀ, ਉਹਨਾਂ ਲਈ ਈਜੀ ਸੀ ਥੋੜ੍ਹਾ ਜਿਹਾ ਉਹ, ਕਿਉਂਕਿ ਵੀ ਉਹ ਯਾਨੀ ਕਿ ਸ਼ੇਅਰ ਕਰ ਲੈਂਦੇ ਸੀ। ਮੰਨ ਲਓ ਹੁਣ 26-27 ਲੱਖ ਰੁਪਈਆ ਖਰਚਾ ਆਉਂਦਾ ਕੈਨੇਡਾ ਦਾ, ਬੱਚਾ ਕੋਈ ਵੀ ਆ, ਚਾਹੇ ਗਰੀਬ ਆ ਚਾਹੇ ਅਮੀਰ ਆ, ਉਹਦੇ ਲਈ 26-27 ਲੱਖ ਰੁਪਈਆ ਇਕੱਠਾ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਆ। ਅਤੇ ਉਹ ਕੀ ਕਰਦੇ ਸੀ ਵੀ 50-50 ਕਰ ਲੈਂਦੇ, ਕੁਛ ਖਰਚਾ ਮੁੰਡੇ ਵਾਲੇ ਕਰ ਦਿੰਦੇ ਸੀ, ਕੁਛ ਕੁੜੀ ਵਾਲੇ ਕਰ ਦਿੰਦੇ ਸੀ ਅਤੇ ਹਸਬੈਂਡ ਵਾਈਫ ਇਕੱਠੇ ਸਪਾਊਸ ਦੋਨੋਂ ਬਾਹਰ ਚਲੇ ਜਾਂਦੇ ਸੀ। ਉਹ ਚੀਜ਼ 'ਤੇ ਰੋਕ ਲੱਗਣ ਦੇ ਕਾਰਨ ਥੋੜ੍ਹਾ ਜਿਹਾ ਮਾਰਕੀਟ 'ਚ ਯਾਨੀ ਕਿ ਕੰਮ ਡਾਊਨ ਚਲਿਆ ਗਿਆ ਵੀ ਉਹੀ ਬੱਚੇ ਅਪਲਾਈ ਕਰ ਸਕਦੇ ਆ ਬਸ ਜਿਨ੍ਹਾਂ ਕੋਲ ਆਪਦੀ ਫਾਈਨੈਂਸ਼ੀਅਲ ਸਪੋਰਟ ਹੈਗੀ ਆ।
ਜੀ, ਹੁਣ ਤੁਸੀਂ ਕੀ ਨਵਾਂ ਲੈ ਕੇ ਆਏ ਹੋ ਕਿ ਬੱਚਿਆਂ ਨੂੰ ਜਿਹੜੀ ਆਸ ਆ ਵੀ ਉਹ ਵੀ ਜਾ ਸਕਦੇ ਆ ਬਾਹਰ?
ਆਪਾਂ ਭਾਜੀ ਦੇਖੋ ਹੁਣ ਆਸਟ੍ਰੇਲੀਆ ਵੀ ਬੰਦ ਹੀ ਆ ਤਕਰੀਬਨ, ਠੀਕ ਆ ਜੀ, ਅਤੇ ਨਿਊਜ਼ੀਲੈਂਡ ਵੀ ਬੰਦ ਹੀ ਆ ਸਟੂਡੈਂਟ ਵੀਜ਼ਾ। ਇੱਕੋ ਇੱਕ ਬੱਚਿਆਂ ਦੀ ਆਸ ਸੀ ਕੈਨੇਡਾ, ਉਹ ਆਸ ਵੀ ਬੱਚਿਆਂ ਦੀ ਪੂਰੀ ਨਹੀਂ ਹੁਣ ਹੁੰਦੀ ਲੱਗ ਰਹੀ, ਕਿਉਂਕਿ ਐਕਚੁਅਲੀ ਪ੍ਰੋਬਲਮ ਇਹ ਹੈਗੀ ਵੀ ਫਾਈਨੈਂਸ਼ੀਅਲ ਆਪਣਾ ਸਟੇਟਸ ਪੰਜਾਬ ਦਾ ਦਿਨੋਂ ਦਿਨ ਥੱਲੇ ਹੀ ਜਾ ਰਿਹਾ ਅਤੇ ਇਹ ਸਭ ਨੂੰ ਪਤਾ ਹੀ ਆ। ਹੁਣ ਆਪਾਂ ਬਹੁਤ ਹੀ ਘੱਟ ਰੇਟ 'ਤੇ ਬੱਚਿਆਂ ਨੂੰ ਆਪਣਾ ਗ੍ਰੀਸ, ਕ੍ਰੋਏਸ਼ੀਆ, ਜਰਮਨ ਹੋ ਗਿਆ, ਪੁਰਤਗਾਲ ਵਗੈਰਾ ਆਪਾਂ ਬੱਚਿਆਂ ਨੂੰ ਭੇਜ ਰਹੇ ਹਾਂ, ਜੋ ਉਹਨਾਂ ਦੇ ਬਿਲਕੁਲ ਬਜਟ ਦਾ ਪ੍ਰਾਈਸ ਰੱਖਿਆ ਗਿਆ ਅਤੇ 1 ਈਅਰ ਦੇ ਵਿੱਚ ਵਿੱਚ ਬੱਚੇ ਆਪਣਾ ਸਾਰਾ ਜਿੰਨਾ ਇਨਵੈਸਟਮੈਂਟ ਕਰਕੇ ਜਾਂਦੇ ਆ ਅਤੇ ਉਹ ਸਾਰਾ ਆਪਣਾ ਕਵਰ ਕਰ ਲੈਂਦੇ ਆ। ਇੰਨੀ ਕੁ ਸੈਲਰੀ ਯਾਨੀ ਕਿ ਉਹਨਾਂ ਨੂੰ ਮਿਲ ਜਾਂਦੀ ਆ।
ਤੁਸੀਂ ਕਿਹਾ ਕਿ ਜਿਹੜਾ ਕੰਮ ਆ ਡਾਊਨ ਚਲਾ ਗਿਆ ਸੀ ਇਮੀਗ੍ਰੇਸ਼ਨ ਦਾ, ਕੀ ਕਾਰਨ ਮੰਨਦੇ ਹੋ? ਕੀ ਬੱਚੇ ਜ਼ਿੰਮੇਵਾਰ ਆ ਜਾਂ ਇਮੀਗ੍ਰੇਸ਼ਨ ਦੇ ਜਿਹੜੇ ਕੰਸਲਟੈਂਟ ਨੇ ਉਹ?
ਨਹੀਂ ਨਹੀਂ ਸਰ, ਇਹਦੇ 'ਚ ਦੋਨੇ ਚੀਜ਼ਾਂ ਹੀ ਕਾਮਨ ਆ। ਬੱਚੇ, ਮੈਂ ਤਾਂ ਜ਼ਿਆਦਾਤਰ ਬੱਚਿਆਂ ਨੂੰ ਜ਼ਿੰਮੇਵਾਰ ਸਮਝਦਾ ਵੀ ਬੱਚੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਅਨਪੜ੍ਹ ਬਣ ਕੇ ਚਲੇ ਜਾਂਦੇ ਆ। ਸੈਕਿੰਡ ਨੰਬਰ 'ਤੇ ਆ ਜਾਂਦਾ ਸਾਡਾ ਹੀ ਫੀਲਡ ਦੇ ਜਿਹੜੇ ਬੰਦੇ ਹੈਗੇ ਆ ਵੀ ਇਹਨਾਂ ਨੂੰ ਸਿਰਫ ਇੱਕ ਪੈਸਾ ਮੁੱਖ ਰਹਿ ਗਿਆ। ਠੀਕ ਆ ਜੀ। ਬਹੁਤ ਇਹੋ ਜਿਹੇ ਬੱਚੇ ਆ ਜਿਨ੍ਹਾਂ ਦੀਆਂ ਕਈ ਵਾਰ ਮੇਰੇ ਕੋਲ ਆ ਕੇ ਮਾਂ ਬਾਪ ਗੱਲਾਂ ਕਰਦੇ ਆ ਵੀ ਸਾਨੂੰ ਆਹ ਕਾਲਜ ਦੇ ਕੇ ਸਾਡੇ ਬੱਚੇ ਦਾ ਵੀਜ਼ਾ ਕਢਾਤਾ। ਐਕਚੁਅਲੀ ਉਹ ਹੁੰਦੇ ਪ੍ਰਾਈਵੇਟ ਕਾਲਜ ਆ। ਵੀਜ਼ਾ ਕਢਾਉਣ ਦੀ ਜਿਹੜੀ ਸਾਡੀ ਮਾਰਕੀਟ ਹੈ ਨਾ, ਸਾਡੀ ਮਾਰਕੀਟ 'ਚ ਇੱਕੋ ਇੱਕ ਆ ਜੀ, ਅਸੀਂ ਵੀਜ਼ਾ ਲੈ ਕੇ ਦੇਣਾ।
ਵੀਜ਼ਾ ਜਿੱਦਾਂ ਮਰਜ਼ੀ ਆ ਜੇ, ਬੱਚੇ ਨੂੰ ਵੀ ਇਹੀ ਹੁੰਦਾ ਵੀ ਮੈਨੂੰ ਵੀਜ਼ਾ ਚਾਹੀਦਾ, ਜਿੱਦਾਂ ਮਰਜ਼ੀ ਲੈ ਕੇ ਦਿਓ। ਇਹੋ ਜਿਹੇ ਵੀ ਕਈ ਹੈਗੇ ਆ ਵੀ ਜਿਹਦੀ ਫੀਸ ਹੀ ਨਹੀਂ ਕਾਲਜਾਂ ਦੀ ਜਾਂਦੀ ਅਤੇ ਏਜੰਟਾਂ ਨੇ ਤਾਂ ਵੀ 15 15, 16 16 ਲੱਖ ਰੁਪਈਆ ਬੱਚਿਆਂ ਤੋਂ ਲਿਆ। ਹੁਣ ਰੌਲਾ ਕੀ ਆ, ਬੱਚਿਆਂ ਕੋਲੇ ਇੱਥੇ ਆਪਦੇ ਹੱਥ ਦਾ ਹੁਨਰ ਹੈ ਨਹੀਂ।
ਹੂੰ
ਹੱਥ ਦਾ ਹੁਨਰ ਨਾ ਹੋਣ ਕਰਕੇ ਮੂਹਰੇ ਹੁਣ ਉੱਥੇ ਕੰਮ ਦੀ ਦਿੱਕਤ ਆ ਰਹੀ ਆ, ਬੱਚਿਆਂ ਨੂੰ ਕੰਮ ਨਹੀਂ ਮਿਲਦਾ।
ਹੂੰ
ਜੇ ਬੱਚੇ ਕੋਲ ਇੱਥੇ ਆਪਦੀ ਕੋਈ ਸਕਿੱਲ ਹੋ, ਮੰਨ ਲਓ ਕੋਈ ਪੀਜ਼ਾ ਬਣਾਉਣਾ ਜਾਣਦਾ, ਕੋਈ ਵੈਲਡਿੰਗ ਦਾ ਕੰਮ ਜਾਣਦਾ, ਕੋਈ ਪਲੰਬਰ ਦਾ ਕੰਮ ਸਿੱਖ ਕੇ ਗਿਆ, ਉਹਨਾਂ ਨੂੰ ਉੱਥੇ ਰੋਜੀ ਰੋਟੀ ਕਮਾਉਣਾ ਸੌਖਾ। ਆਪਾਂ ਕਹਿ ਸਕਦੇ ਹਾਂ ਜੀ ਮੇਰੇ ਕੋਲ ਸਕਿੱਲ ਹੈਗੀ, ਉਹਨੂੰ ਜੋਬ ਵੀ ਸੌਖੀ ਮਿਲਦੀ ਆ। ਇੱਥੋਂ ਬੱਚੇ ਬਿਲਕੁਲ ਫਰੈਸ਼ ਜਾਂਦੇ ਆ, ਉਹ ਸਕਿੱਲ ਹੈ ਨਹੀਂ ਉਹਨਾਂ ਕੋਲ ਆਪਦੀ, ਕੋਈ ਹੱਥ ਦਾ ਹੁਨਰ ਹੈ ਨਹੀਂ।
ਹੂੰ
ਅਤੇ ਜੇ ਹੱਥ ਦਾ ਹੁਨਰ ਹੋਵੇ ਬੱਚਿਆਂ ਕੋਲੇ ਤਾਂ ਮੈਂ ਤਾਂ ਨਹੀਂ ਕਹਿੰਦਾ ਵੀ ਆਪਾਂ ਨੂੰ ਕੈਨੇਡਾ, USA ਜਾਂ ਆਸਟ੍ਰੇਲੀਆ ਜਾਣਾ ਚਾਹੀਦਾ। ਆਪਣੇ ਪੰਜਾਬ 'ਚ ਹੀ ਬਹੁਤ ਵਧੀਆ ਇੰਡਸਟਰੀ ਆਪਾਂ ਲਾ ਸਕਦੇ ਹਾਂ, ਆਪਣਾ ਖੁਦ ਦਾ ਕੰਮ ਚਲਾਓ, ਕਾਰੋਬਾਰ ਆਪਾਂ ਸੈੱਟ ਕਰ ਸਕਦੇ ਹਾਂ। ਪਰ ਅੱਜ ਕੱਲ੍ਹ ਬੱਚਿਆਂ ਦੀ ਸੋਚ ਹੀ ਬਸ ਇੱਕ ਵੀ ਕੈਨੇਡਾ ਜਾਣਾ ਜੀ, ਕੈਨੇਡਾ ਜਾਣਾ, ਦੇਖੋ ਦੇਖ ਤੁਰੇ ਜਾਂਦੇ ਆ।
ਹੂੰ
ਅਤੇ ਉਹ ਚੀਜ਼ ਦਾ ਲਾਹਾ ਸਾਡੇ ਜਿਹੜੀ ਫੀਲਡ 'ਚ ਬੰਦੇ ਕੰਮ ਕਰਦੇ ਆ, ਉਹ ਮਲਾਈਆਂ ਖਾਣ 'ਤੇ ਹੋਏ ਵੇ ਆ।
ਹੂੰ।
ਤਾਂ ਕਰਕੇ ਜਿਹੜੇ ਹੁਣ ਉੱਥੇ ਬੱਚਿਆਂ ਦੀ ਆਪਾਂ ਵੇਖਦੇ ਹਾਂ ਵੀ ਅਟੈਕ ਹੋ ਗਿਆ ਬੱਚੇ ਨੂੰ, ਠੀਕ ਆ, ਉਹ ਅਟੈਕ ਇੱਦਾਂ ਨਹੀਂ ਹੁੰਦਾ ਵੀ ਉੱਥੇ ਦੇ ਖਾਣ ਪਾਣ ਨਾਲ ਜਾਂ ਰਹਿਣ ਸਹਿਣ ਨਾਲ ਹੋਇਆ, ਉੱਥੇ ਅਟੈਕ ਹੁੰਦੇ ਆ ਜੀ, ਡਿਪਰੈਸ਼ਨ 'ਚ ਜਾਂਦੇ ਆ ਬੱਚੇ। ਜਦੋਂ ਹੁਣ ਇੱਥੋਂ ਪ੍ਰਾਈਵੇਟ ਕਾਲਜ ਦੇ ਤਾ, ਉਹਦੀ ਫੀਸ ਭਰੀ ਨਹੀਂ, 18-19 ਲੱਖ ਉਹ ਤੋਂ ਲੈ ਲਿਆ, ਅਗਾਂਹ ਜਾ ਕੇ ਬੱਚੇ ਨੂੰ ਫੇਰ ਕਾਲਜ ਚੇਂਜ ਕਰਨਾ ਪੈਂਦਾ। ਕਾਲਜ ਚੇਂਜ ਕਰਨ ਲਈ ਫੇਰ ਘੱਟੋ ਘੱਟ ਨਾ ਬਾਹਲਾ 15-16 ਲੱਖ ਰੁਪਈਆ ਫੇਰ ਫੀਸ ਭਰਨੀ ਪੈਂਦੀ ਆ। ਅਤੇ ਹੁਣ ਘਰ ਦੇ ਕਹਿੰਦੇ ਆ ਸਾਡੇ ਕੋਲ ਪੂੰਜੀ ਹੈ ਨਹੀਂ, ਵੀ ਜਿੰਨੇ ਸੀ ਅਸੀਂ ਤੈਨੂੰ ਲਾ ਕੇ ਤੋਰਤਾ, ਅਤੇ ਉੱਧਰੋਂ ਕੰਮ ਨਹੀਂ ਮਿਲਦਾ ਕਿਉਂਕਿ ਕੋਲੇ ਬੱਚਿਆਂ ਦੇ ਆਪਦੀ ਸਕਿੱਲ ਹੈ ਨਹੀਂ, ਹੁਨਰ ਹੈ ਨਹੀਂ ਹੱਥ ਦਾ, ਅਤੇ ਫਿਰ ਬੱਚੇ ਡਿਪਰੈਸ਼ਨ 'ਚ ਰਹਿੰਦੇ ਆ। ਡਿਪਰੈਸ਼ਨ 'ਚ ਰਹਿਣ ਦੇ ਕਾਰਨ ਫਿਰ ਉੱਥੇ ਇਹ ਅਟੈਕ ਵਗੈਰਾ ਦੀਆਂ ਆਪਾਂ ਕਹਿ ਸਕਦੇ ਹਾਂ ਵੀ ਅਟੈਕ ਆ ਜਾਂਦੇ ਆ। ਇਸ ਤਰ੍ਹਾਂ ਹੀ ਨਿਊਜ਼ ਆਉਂਦੀ ਆ ਵੀ ਫਲਾਨੇ ਦਾ ਅਟੈਕ ਹੋ ਗਿਆ, ਅੱਜ ਬੱਚੇ ਨੂੰ ਬਰੈਂਪਟਨ 'ਚ ਅਟੈਕ ਹੋਇਆ, ਟੋਰਾਂਟੋ 'ਚ ਅਟੈਕ ਹੋਣ ਕਾਰਨ ਡੈਥ ਹੋਈ ਆ। ਇਹ ਜਾਣੀ ਕਿ ਦੋਨੇ ਹੀ ਚੀਜ਼ਾਂ ਕਾਮਨ ਆ, ਬੱਚਿਆਂ ਨੂੰ ਵੀ ਸਮਝਣਾ ਚਾਹੀਦਾ ਥੋੜ੍ਹਾ ਬਹੁਤਾ ਇਹ ਚੀਜ਼ ਬਾਰੇ।
ਇਮੀਗ੍ਰੇਸ਼ਨ ਦੀ ਗੱਲ ਕਰੀਏ, ਤੁਸੀਂ ਕਿਹਾ ਕਿ ਕਿਤੇ ਨਾ ਕਿਤੇ ਜਿਹੜੇ ਬੱਚੇ ਵੀ ਜ਼ਿੰਮੇਵਾਰ ਆ ਤੇ ਇਮੀਗ੍ਰੇਸ਼ਨ ਦੇ ਜਿਹੜੇ ਧੋਖੇਬਾਜ਼ ਏਜੰਟ ਆ, ਉਹ ਵੀ ਜ਼ਿੰਮੇਵਾਰ ਆ। ਪਰ ਹੁਣ ਕੈਨੇਡਾ, ਆਸਟ੍ਰੇਲੀਆ ਤੋਂ ਇਲਾਵਾ ਕੀ ਜਿਹੜੀ ਬਾਕੀ ਦੇਸ਼ਾਂ ਦੇ ਵਿੱਚ ਤੁਸੀਂ ਵੀਜ਼ੇ ਲਵਾ ਰਹੇ ਹੋ, ਉਹਨਾਂ ਦੀ ਫੀਸ ਸੇਮ ਹੀ ਆ ਜਾਂ ਉਸ ਤੋਂ ਘੱਟ ਆ?
ਨਹੀਂ ਭਾਜੀ, ਜਿਹੜੇ ਦੇਖੋ ਮੈਂ ਮਾਰਕੀਟ ਨਾਲ ਨਹੀਂ ਚੱਲਦਾ, ਕਿਉਂਕਿ SRAN IMMIGRATION ਇੱਕ ਬ੍ਰੈਂਡ ਆ, ਠੀਕ ਆ, ਅਸੀਂ ਇੱਕ ਬ੍ਰੈਂਡ ਆ, ਅਸੀਂ ਆਪਦੇ ਆਪ 'ਤੇ ਮਾਣ ਨਹੀਂ ਕਰਦੇ, ਪਰ ਅਸੀਂ ਜਿੰਨੀ ਹੋ ਸਕਦੇ ਹਾਂ, ਠੀਕ, ਉਹ ਕਮਾਈ ਅਸੀਂ ਵੀ ਕਰਦੇ ਹਾਂ, ਸਾਨੂੰ ਖਰਚੇ ਪੈਂਦੇ ਆ, ਸੈਲਰੀਆਂ ਦੇਣੀਆਂ ਸਟਾਫ ਦੀਆਂ, ਪਰ ਅਸੀਂ ਕਮਾਈ ਬਹੁਤ ਘੱਟ ਕਰਦੇ ਹਾਂ।
ਹੂੰ
ਅਸੀਂ ਜ਼ਿਆਦਾਤਰ ਬੱਚਿਆਂ ਦੇ ਸੁਪਨੇ ਸਾਕਾਰ ਕਰਨ ਦੀ ਜ਼ਿਆਦਾ ਸੋਚਦੇ ਹਾਂ। ਹੁਣ ਜਿਹੜਾ ਅਸੀਂ ਮਾਰਕੀਟ ਦੇ ਵਿੱਚ ਪ੍ਰੋਡਕਟ ਲੈ ਕੇ ਆਏ ਹਾਂ, ਜੇ ਤੁਸੀਂ ਇਹੀ ਮਾਰਕੀਟ 'ਚ ਜਾ ਕੇ ਪਤਾ ਕਰੋ, ਤੁਹਾਨੂੰ 15-17 ਲੱਖ ਤੋਂ ਥੱਲੇ ਕਿਸੇ ਨੇ ਨਹੀਂ ਦੇਣੇ।
ਇੰਨਾ ਘੱਟ ਰੇਟ 'ਤੇ ਅਸੀਂ ਬੱਚਿਆਂ ਨੂੰ ਗ੍ਰੀਸ ਦਾ ਪਰਮਿਟ, ਕਰੇਸ਼ੀਆ ਦਾ ਪਰਮਿਟ, ਪੁਰਤਗਾਲ ਦਾ ਪਰਮਿਟ ਅਤੇ ਜਰਮਨ ਦਾ ਪਰਮਿਟ ਲੈ ਕੇ ਦੇਣਾ। ਅਤੇ ਅੱਜ ਤੱਕ ਜਿੰਨੇ ਸਾਡੇ ਬੱਚੇ ਗਏ ਆ, ਸਾਨੂੰ ਕਿਸੇ ਤੋਂ ਕੋਈ ਕੰਪਲੇਂਟ ਨਹੀਂ, ਸਾਰੇ ਖੁਸ਼ ਆ।
ਤੁਸੀਂ ਜਿਹੜੇ ਦੇਸ਼ਾਂ ਦਾ ਨਾਮ ਲੈ ਰਹੇ ਹੋ, ਕੀ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਸਕਿੱਲ ਆ ਬੱਚੇ ਵਿੱਚ ਹੋਣਾ ਚਾਹੀਦਾ?
ਉੱਥੇ ਭਾਜੀ ਤਕਰੀਬਨ ਸਾਰੇ ਹੀ ਆ, ਵੇਅਰ ਹਾਊਸ ਦਾ ਹੈਗਾ, ਠੀਕ ਆ ਜੀ, ਹੋਟਲ ਮੰਨ ਲਓ ਆਪਣਾ ਚਿਕਨ ਵਗੈਰਾ ਕਟਿੰਗ ਪੈਕਿੰਗ ਹੋ ਗਈ ਅਤੇ ਹੋਟਲ ਦਾ ਕੰਮ ਹੋ ਗਿਆ, ਕਲੀਨਿੰਗ ਵਗੈਰਾ ਦਾ ਹੋ ਗਿਆ, ਹੋਟਲ 'ਚ ਕੁਕਿੰਗ ਆ, ਜਿਹੜੇ ਆਪਣੇ ਬੱਚੇ ਕੁਕਿੰਗ ਦਾ ਕੰਮ ਜਾਣਦੇ ਆ ਉਹ ਐਜ ਏ ਹੈਲਪਰ ਉੱਥੇ ਚਲੇ ਜਾਂਦੇ ਆ।
ਹੋਟਲ ਮੈਨੇਜਮੈਂਟ।
ਸੈਲਰੀ ਬਹੁਤ ਅੱਛੀ ਆ ਭਾਜੀ, ਸੈਲਰੀ ਬਹੁਤ ਵਧੀਆ। ਜਿੰਨਾ ਕੁ ਬੰਦਾ ਕੈਨੇਡਾ ਮਹੀਨੇ 'ਚ ਕਮਾਉਂਦਾ, ਓਨਾ ਕੁ ਇੱਥੇ ਕਮਾ ਲੈਂਦੇ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨੌਜਵਾਨ ਅੱਜ ਵੀ ਧੋਖੇਬਾਜ਼ ਏਜੰਟਾਂ ਦੇ ਡਿੱਕੇ ਚੜ੍ਹ ਜਾਂਦੇ ਆ ਤੇ ਸੁਪਨੇ ਟੁੱਟ ਜਾਂਦੇ ਆ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਏਜੰਟ ਭਰਾਵਾਂ ਨੂੰ ਵੀ ਮੈਂ ਇਹ ਨਹੀਂ ਕਹਿੰਦਾ ਪੈਸੇ ਨਾ ਕਮਾਓ, ਪੈਸੇ ਕਮਾਓ, ਹਰੇਕ ਦੀ ਆਪਦਾ ਪਰਿਵਾਰ ਆ, ਬਿਜ਼ਨਸ ਆ ਹਰੇਕ ਦੀ, ਠੀਕ ਆ ਜੀ, ਪਰ ਕਮਾਓ ਥੋੜ੍ਹੇ ਜਿਹੇ ਜਾਇਜ਼।
ਹੂੰ।
ਜਿੰਨੀ ਕੁ ਮੰਨ ਲਓ ਓਨੇ ਤਾਂ ਆਪਾਂ ਗਾਂਹ ਨਹੀਂ ਭਰਦੇ ਜਿੰਨੇ ਤੁਸੀਂ ਲੈ ਲੈਂਦੇ ਆ, ਓਨੀ ਉਹ ਬੱਚੇ ਦੀ ਸੈਲਰੀ ਨਹੀਂ ਹੁੰਦੀ ਉੱਥੇ। ਦੱਸੋ ਉਹਨੂੰ, ਪ੍ਰੋਪਰ ਗਾਈਡ ਕਰੋ ਵੀ ਭਾਈ ਆਹ ਕੰਟਰੀ ਦਾ ਤੇਰਾ ਵੀਜ਼ਾ, ਅਸੀਂ ਤੈਨੂੰ ਆਹ ਕੰਮ ਦੇਵਾਂਗੇ, ਇੰਨੀ ਤੇਰੀ ਸੈਲਰੀ ਹੋਊਗੀ, ਠੀਕ ਆ, ਆਹ ਤੈਨੂੰ ਸਹੂਲਤਾਂ ਮਿਲਣਗੀਆਂ। ਕਈ ਏਜੰਟਾਂ ਦੇ ਰੌਲੇ ਹੀ ਤਾਂ ਪੈਂਦੇ ਆ, ਇੱਥੋਂ 15-16 ਲੱਖ ਲੈ ਕੇ ਭੇਜ ਦਿੰਦੇ ਆ, ਪਤਾ ਉਹਨਾਂ ਨੂੰ ਹੁੰਦਾ ਹੀ ਨਹੀਂ ਵੀ ਕਾਹਦਾ ਕੰਮ ਦਿੱਤਾ, ਕਿਹੜੀ ਕੰਪਨੀ ਆ, ਕਿੰਨੀ ਸੈਲਰੀ ਦੇਣੀ ਆ ਅਤੇ ਕੀ ਕੁਛ ਨਹੀਂ ਬੱਚੇ ਨੂੰ ਦੱਸਦੇ। ਅਤੇ ਬੱਚੇ ਵੀ ਇੰਨੇ ਆ, ਬਸ ਇਹਨਾਂ ਨੂੰ ਇੱਕ ਵਾਰੀ ਹੁੰਦਾ ਵੀ ਬਸ ਮੈਂ ਨਿਕਲ ਜਾ ਇੱਥੋਂ ਇੰਡੀਆ। ਇੰਡੀਆ ਇੰਨੀ ਮਾੜੀ ਨਹੀਂ, ਪੰਜਾਬ ਬਹੁਤ ਸੋਨੇ ਦੀ ਚਿੜੀ ਰਿਹਾ, ਸੋਨੇ ਦੀ ਚਿੜੀ ਅੱਜ ਤੋਂ 5-7 ਸਾਲਾਂ ਨੂੰ ਇਹਨੇ ਫੇਰ ਬਣ ਜਾਣਾ, ਕਿਉਂਕਿ ਇਸ ਟਾਈਮ ਕੈਨੇਡਾ ਆਸਟ੍ਰੇਲੀਆ ਦੇ ਲੋਕ ਸਾਰੇ ਇੰਡੀਆ ਮੂਵ ਹੋਣ ਲੱਗ ਗਏ।
ਸਹੀ ਏਜੰਟ ਦੀ ਕਿਵੇਂ ਪਹਿਚਾਣ ਕੀਤੀ ਜਾ ਸਕਦੀ ਹੈ?
ਦੇਖੋ ਜੀ, ਆਪਦੇ ਕੰਮਕਾਰ ਕਿੱਤੇ ਨੂੰ ਲੈ ਕੇ ਤਾਂ ਤਕਰੀਬਨ ਸਾਰੇ, ਮੈਂ ਤਾਂ ਨਹੀਂ ਕਿਸੇ ਨੂੰ ਮਾੜਾ ਕਹਿ ਸਕਦਾ, ਮੇਰੇ 'ਚ ਵੀ ਕੋਈ ਕਮੀਆਂ ਹੋਣਗੀਆਂ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਿਲਕੁਲ ਸਹੀ ਹਾਂ, ਪਰ ਜਦੋਂ ਤੁਸੀਂ ਕੰਮ ਕਰਦੇ ਆ ਕਿਸੇ ਦਾ ਅਤੇ ਜਾਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਗੱਲਾਂ ਬਾਤਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਬੰਦਾ ਕਿੱਥੇ ਕੁ ਬੈਠਾ। ਹੁਣ ਜਿਹੜੇ ਤੁਸੀਂ ਸਹੀ ਏਜੰਟ ਦੀ ਗੱਲ ਕਰਦੇ ਆ ਕਿ ਨਾ, ਬੱਚੇ ਪੜ੍ਹੇ ਲਿਖੇ ਆ, ਕਿਸੇ ਮਰਜ਼ੀ ਏਜੰਟ ਤੋਂ ਤੁਸੀਂ ਕੇਸ ਲੌਗਇਨ ਕਰਵਾਓ, ਪਹਿਲਾਂ ਉਹਦੇ ਵੀਜ਼ੇ ਦੇਖੋ, ਉਹਦੇ ਡਾਕੂਮੈਂਟਸ ਦੇਖੋ ਵੀ ਉਹ ਪੰਜਾਬ ਗੌਰਮੈਂਟ ਤੋਂ ਰਜਿਸਟਰਡ ਹੈ ਜਾਂ ਨਹੀਂ ਹੈ।
ਹੂੰ। ਹੂੰ। ਜੀ।
ਜ਼ਿਆਦਾਤਰ ਜਿੱਥੋਂ ਤੱਕ ਮੇਰਾ ਖਿਆਲ ਹੈ ਕਿ ਨਾ 85% ਜਿਹੜੇ ਏਜੰਟ ਆ ਵਿਦਆਊਟ ਲਾਇਸੈਂਸ ਕੰਮ ਕਰਦੇ ਆ, ਅਤੇ ਜਿਨ੍ਹਾਂ ਦੇ ਪਰਚੇ ਵੀ ਹੁੰਦੇ ਆ, ਅਖਬਾਰ 'ਚ ਨਿਊਜ਼ ਵੀ ਲੱਗਦੀ ਆ ਜੀ, ਉਹ ਠੱਗੀ ਮਾਰ ਗਿਆ, ਉਹ ਠੱਗੀ ਮਾਰ ਗਿਆ। ਉਹ ਠੱਗੀ ਦਾ ਸ਼ਿਕਾਰ ਤਾਂ ਹੀ ਹੁੰਦੇ ਆ ਕਿਉਂਕਿ ਉਹਨਾਂ ਨੂੰ ਵੱਡੇ ਸੁਪਨੇ ਦਿਖਾ ਦਿੰਦੇ ਆ, ਉਹ ਜ਼ਿਆਦਾ ਦਿਖਾ ਦਿੰਦੇ ਆ। ਬੱਚੇ ਨੂੰ ਐਂ ਲੱਗਦਾ ਬਸ ਮੈਂ ਤਾਂ ਰਾਤ ਨੂੰ ਕੈਨੇਡਾ ਹੀ ਦੀਂਹਦੀ ਹੁੰਦੀ ਆ ਸੁਪਨੇ 'ਚ ਪਏ ਨੂੰ, ਅਤੇ ਉਹੀ ਠੱਗੀ ਮਾਰਦੇ ਆ। ਜਿਹੜੇ ਸਹੀ ਏਜੰਟ ਆ, ਮੰਨ ਲਓ ਹੁਣ ਅਸੀਂ 4-5 ਸਾਲ ਤੋਂ ਕੰਮ ਕਰਦੇ ਹਾਂ, ਅਸੀਂ ਮੌਜੂਦਾ ਰਜਿਸਟਰਡ ਆ, ਸਾਡੇ ਕੋਲ ਲਾਇਸੈਂਸ ਆ, ਜਿੰਨਾ ਕੰਮ ਕਰਦੇ ਹਾਂ ਸਾਡੇ ਕੋਲ ਲਾਇਸੈਂਸ ਆ, ਇਕੱਲਾ ਇਕੱਲਾ ਪੇਪਰ ਸਾਡੇ ਕੋਲ ਪਿਆ।
ਫਿਰ ਬਾਕੀ ਬੱਚਿਆਂ ਨੂੰ ਇਹ ਆ, ਕਈ ਮੇਰੇ ਵੀਰ ਫੇਸਬੁੱਕ 'ਤੇ ਵੀਜ਼ਾ 200-200 ਦਿਖਾਈ ਜਾਣਗੇ ਅਤੇ ਦਿੰਦੇ ਇੱਕ ਵੀ ਹੈ ਨਹੀਂ, ਠੀਕ ਆ। ਉਹ ਜਿਹੜਾ ਫੇਸਬੁੱਕ ਵਾਲਾ 200 ਦੇਖ ਕੇ ਉਹਦੇ ਕੋਲ ਚਲੇ ਜਾਂਦੇ ਆ, ਫਿਰ ਉਹ ਭਾਈ ਜੀ ਤੁਹਾਨੂੰ ਪਤਾ ਹੀ ਆ, ਫਿਰ ਉਹ ਆਪਦਾ 200 ਉਹਨਾਂ ਤੋਂ ਹੀ ਪੂਰਾ ਕਰਦਾ ਵੀ ਠੀਕ ਆ, ਮੈਨੂੰ ਇੰਨੇ ਕੁ 200 ਵੀਜ਼ੇ 'ਚੋਂ ਬਣਨੇ ਸੀ। ਇਹ ਵੀ ਬੱਚਿਆਂ ਨੂੰ ਦੇਖਣਾ ਚਾਹੀਦਾ ਵੀ ਉਹਨਾਂ ਦੇ ਆਪਾਂ ਟਰੈਂਡ ਹੀ ਅੱਜ ਕੱਲ੍ਹ ਤਾਂ ਫੇਸਬੁੱਕ ਆਈਡੀਆਂ ਚੱਲਦੀਆਂ, ਇੰਸਟਾ 'ਤੇ ਚੱਲਦੀਆਂ, ਵੀ ਕਿੰਨੇ ਕੁ ਇਹਨਾਂ ਨੇ ਵੀਜ਼ੇ ਦਿੱਤੇ ਆ ਅਤੇ ਕਿੰਨੇ ਕੁ ਇਹਨਾਂ ਨੇ ਜਾਣੀ ਕਿ ਕੰਮ ਕੀਤਾ ਇਹਦਾ ਬਾਰੇ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ ਕਰਦੇ ਹਾਂ, ਕਿਉਂਕਿ SRAN IMMIGRATION ਕੋਈ ਵੀ ਨਵਾਂ ਪ੍ਰੋਡਕਟ ਲੈ ਕੇ ਮਾਰਕੀਟ 'ਚ ਆਉਂਦੇ ਆ ਤਾਂ ਤੁਸੀਂ ਸਾਨੂੰ ਪ੍ਰਮੋਟ ਕਰਦੇ ਹੋ ਅਤੇ ਬੱਚਿਆਂ ਨੂੰ ਇਹ ਚੀਜ਼ ਬਾਰੇ ਬਹੁਤ ਵਧੀਆ ਸਾਡੇ ਥਰੂ ਨੌਲੇਜ ਲੈ ਕੇ ਪੇਸ਼ ਕਰਦੇ ਆ, ਬੱਚਿਆਂ ਨੂੰ ਦੱਸਦੇ ਆ ਵੀ ਕੀ ਸਹੀ ਆ, ਕੀ ਗਲਤ ਆ, ਠੀਕ ਆ। ਅਤੇ ਦੂਸਰੀ ਗੱਲ ਇਹ ਆ ਵੀ ਆਪਣਾ ਹਜੇ ਤੱਕ ਵੀ ਕੋਈ ਇੱਦਾਂ ਦਾ ਆਪਣਾ ਰੈਕਡ ਨਹੀਂ, ਨਾ ਸਾਡਾ ਅਜੇ ਤੱਕ ਕਿਸੇ ਨਾਲ ਰੌਲਾ ਪਿਆ। ਬਹੁਤ ਹੀ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਆਪਾਂ ਬੱਚਿਆਂ ਨਾਲ ਡੀਲ ਕਰਦੇ ਹਾਂ ਅਤੇ ਉਹਨਾਂ ਨੂੰ ਵਧੀਆ ਪਰਮਿਟ ਵਗੈਰਾ ਲੈ ਕੇ ਦਿੰਦੇ ਹਾਂ, ਵਧੀਆ ਕੰਟਰੀ ਸੈੱਟ ਕਰ ਦਿੰਦੇ ਹਾਂ। ਮੈਂ ਤਾਂ ਇਹੀ ਆ ਵੀ ਬੱਚਿਆਂ ਨੂੰ ਸਲਾਹ ਦਿੰਦਾ ਵੀ ਇੱਕ ਵਾਰੀ ਜ਼ਰੂਰ ਸਾਡੇ SRAN IMMIGRATION Nihal Singh ਵਾਲਾ ਜਾਂ SRAN IMMIGRATION ਠੂਰ ਵਿੱਚ ਵਿਜਿਟ ਕਰੋ, ਠੀਕ ਆ ਜੀ, ਸਲਾਹ ਲਓ ਅਤੇ ਆਪਣਾ ਬਾਹਰ ਜਾਣ ਦਾ ਸੁਪਨਾ ਸਾਕਾਰ ਕਰੋ। ਅਸੀਂ ਜੀ ਆਇਆਂ ਆਖਦੇ ਹਾਂ ਸਾਰਿਆਂ ਨੂੰ ਵੀ ਜਿਹੜੇ ਵੀ ਬੱਚੇ ਗ੍ਰੀਸ, ਕਰੇਸ਼ੀਆ ਜਾਂ ਪੁਰਤਗਾਲ ਜਾਂ ਜਰਮਨ ਜਾ ਕੇ ਆਪਣਾ ਫਿਊਚਰ ਸੈੱਟ ਕਰਨਾ ਚਾਹੁੰਦੇ ਆ। ਧੰਨਵਾਦ।